ਅੱਠ ਉਮੀਦਵਾਰ ਐਲਾਨੇ ਗਏ, ਅੱਠ ਦੇ ਵਿੱਚੋਂ ਹੁਣ ਸੱਤ ਰਹਿ ਗਏ ਜੀ, ਇੱਕ ਉਮੀਦਵਾਰ ਉੱਡ ਗਿਆ ਆਮ ਆਦਮੀ ਪਾਰਟੀ ਦਾ।
ਪ੍ਰਧਾਨ ਮੰਤਰੀ ਕਿਤੇ ਧਰਮਰਾਜ ਤੋਂ ਸਦਾ ਵਾਸਤੇ ਨਹੀਂ ਲਿਖਾ ਕੇ ਲਿਆਇਆ ਪ੍ਰਧਾਨ ਮੰਤਰੀ ਮੋਦੀ ਕਿ ਸਦਾ ਹੀ ਇਹ ਰਹੂ। ਲੋਕ ਕੱਟ ਲੈਣਗੇ, ਸੰਘਰਸ਼ੀ ਲੋਕ 5 ਸਾਲ ਆਉਣ ਵਾਲੇ ਵੀ ਜੇ ਇਹਨੂੰ ਗੁਰੂ ਨੇ ਦੇਤੇ, ਮੋਦੀ ਨੂੰ ਝੱਲ ਲੈਣਗੇ, ਪਰ ਤੁਹਾਡਾ ਹਾਲ ਜਿਹੜਾ ਹੋਣਾ ਦੁਨੀਆ ਦੇਖੂਗੀ, ਜਿਹੜਾ ਤੁਹਾਡੇ ਹਾਲਾਤ, ਤੁਸੀਂ ਧਰਮ ਨਹੀਂ ਰੱਖਿਆ, ਸਹੁੰ ਕਿਸੇ ਧਰਮ ਦੀ ਖਾਧੀ।
ਜੇ ਬੀਜੇਪੀ 'ਚ ਜਾਵਾਂਗੇ ਆਪਾਂ ਸੇਫ ਹੋ ਜਾਵਾਂਗੇ, ਜੇ ਬੀਜੇਪੀ 'ਚ ਨਹੀਂ ਜਾਂਦੇ ਤਾਂ ਹੋ ਸਕਦਾ ਈਡੀ ਦੀ ਰੇਡ ਪੈ ਜੇ, ਕਿਉਂਕਿ ਈਡੀ ਦੀ ਰੇਡ ਪਈ, ਅਰਵਿੰਦ ਕੇਜਰੀਵਾਲ ਗ੍ਰਿਫਤਾਰ ਹੋਏ, ਕਿ ਈਡੀ ਦੀ ਰੇਡ ਬੜੀ ਖਤਰਨਾਕ ਹੈ।
ਮੇਰੇ ਤੇ ਹੁਣ ਈਡੀ, ਸਾਡੇ ਈਡੀ ਆ ਜੇ, ਊੜਾ ਆ ਜੇ, ਕੱਕਾ ਆ ਜੇ, ਜੇ ਸਾਡੇ ਕੋਲ ਹਾਏ ਉਹ ਆਪਦੇ ਮਾਂ ਪਿਓ ਦੀ ਦਿੱਤੀਆਂ ਹੋ ਜਾਂ ਜਾਇਦਾਦਾਂ ਨੇ, ਟਿਫਨ ਗੱਡੀ 'ਚ ਰੱਖ ਕੇ ਰੋਟੀ ਖਾਣੀ ਹੈ, ਫਿਰ ਉਹਨੂੰ ਈਡੀਆਂ ਊਡੀਆਂ ਨਾਲ ਵਿਜੀਲੈਂਸ ਕੁਛ ਨਹੀਂ ਕਹਿੰਦੀ। ਇਹਨਾਂ ਦੇ ਦੋ ਨੰਬਰ ਦੇ ਕੰਮ ਨੇ, ਇਹਨਾਂ ਨੇ ਕਿਤੇ ਨਾ ਕਿਤੇ ਗੜਬੜ ਕਰੀ ਆ ਨਾ। ਹੁਣ ਹੋਰ ਲੋਕ ਲੜਾਈਆਂ ਲੜਦੇ ਹੀ ਨੇ, ਉੱਥੇ ਅਸੀਂ ਲੰਮੇ ਅਰਸੇ ਤੋਂ ਲੜਦੇ ਆ ਰਹੇ ਹਾਂ, ਦਾੜ੍ਹੀ ਉੱਤਰਦੇ ਚੱਲ ਪਏ, ਅੱਜ ਚਿੱਟੀ ਹੋ ਗਈ, ਸਾਨੂੰ ਤਾਂ ਡਰ ਲੱਗਦਾ। ਇਹ ਅੱਜ ਤੋਂ ਮਹੀਨਾ ਪਹਿਲਾਂ ਸੁਰਬਰ ਸੁਰਬਰ ਹੋਣ ਲੱਗ ਗਈ ਸੀ ਵੀ ਰਿੰਕੂ ਜੀ ਸਫਾਈ ਕਰ ਆਏ ਕਮਰੇ ਦੀ, ਤਿਆਰੀ ਕਰਕੇ ਆਏ ਨੇ, ਕਦੇ ਵੀ ਜਹਾਜ਼ ਇਹ ਉੱਡ ਸਕਦਾ, ਕਦੇ ਵੀ ਕਾਰ ਭਾਜਪਾ ਵਾਲਿਆਂ ਦੇ ਘਰੇ ਜਾ ਵੜਦੀ ਆ, ਉਹ ਵੜ ਗਈ। ਬਾਦਲਾਂ ਦਾ ਇਤਿਹਾਸ ਜੇ ਪਿਛਲਾ ਫਰੋਲ ਕੇ ਦੇਖ ਲਓ ਕਿ ਇਹਨਾਂ ਦੀਆਂ ਤਾਰਾਂ RSS ਨਾਲ ਪਰਮਾਨੈਂਟ ਜੁੜੀਆਂ ਹੋਈਆਂ ਨੇ, ਇਹ ਪੀੜ੍ਹੀ ਦਰ ਪੀੜ੍ਹੀ RSS ਦੇ ਬੰਦੇ ਨੇ।
ਕਿ ਸ਼੍ਰੋਮਣੀ ਅਕਾਲੀ ਦਲ ਆ ਜਿਹੜੀ ਅਸੂਲਾਂ ਦੀ ਪਾਰਟੀ ਆ, 100 ਸਾਲ ਪੁਰਾਣੀ ਪਾਰਟੀ ਆ, ਵੀ ਅਸੀਂ ਤਾਂ ਅਸੂਲਾਂ ਤੇ ਖੜਦੇ ਹਾਂ ਜੀ, ਸਾਨੂੰ ਅਲਾਇੰਸ ਅਲੂਇੰਸ ਦਾ ਕੋਈ ਦਿੱਕਤ ਨਹੀਂ।
ਜੇ ਅਸੂਲ ਉਹਨਾਂ ਦੇ ਤਕੜੇ ਨੇ ਸੁਖਬੀਰ ਦੇ, ਜੇ ਅਸੂਲਾਂ ਕਰਕੇ ਹੀ ਸਰਸੇ ਵਾਲੇ ਨੂੰ ਪਿਤਾ ਮੰਨਿਆ ਸੀ। ਸਵਰਗਵਾਸੀ ਸਾਬਕਾ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਨੂੰ ਕਿ ਉਹਦੇ ਹੁੰਦੇ ਤੇ KPS Gill ਦੇ ਹੁੰਦੇ ਕਿਵੇਂ ਇੱਥੇ ਖੂਨੀ ਲੜਾਈ ਹੋਈ, ਕਿਵੇਂ ਖੂਨ ਦੀ ਹੋਲੀ ਖੇਡੀ ਗਈ ਸਾਡੀਆਂ ਧੀਆਂ ਭੈਣਾਂ ਨਾਲ, ਸਾਡੇ ਨੌਜਵਾਨਾਂ ਨਾਲ, ਸਾਡੇ ਬਜ਼ੁਰਗਾਂ ਨਾਲ, ਉਹਨਾਂ ਨੂੰ ਬਖਸ਼ਿਆ ਨਹੀਂ ਗਿਆ। ਉਹਦੀ ਔਲਾਦ ਤੀਜੀ ਪੀੜ੍ਹੀ 'ਚ ਜਾ ਕੇ ਉਹਦੀ ਔਲਾਦ ਨੇ ਉਹੀ ਬੇਅੰਤ ਸਿੰਘ ਵਾਲਾ ਕੰਮ ਕਰਕੇ ਦਿਖਾਇਆ। ਜਨਰਲ ਡਾਇਰ ਵਰਗਿਆਂ ਨੂੰ ਠੋਕਿਆ ਜਾ ਕੇ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਉਹਨਾਂ ਨੇ। ਉਹਨਾਂ ਨੂੰ ਅੱਜ ਵੀ ਤੁਹਾਡੀ ਕਿਤਾਬ ਦੇ ਵਿੱਚ ਅੱਜ ਵੀ ਅੱਤਵਾਦੀ, ਵੱਖਵਾਦੀ, ਦੇਸ਼ ਧਰੋਹੀ ਲਿਖਿਆ ਹੋਇਆ। ਤੁਸੀਂ ਅੱਜ ਤੱਕ ਉਹਨਾਂ ਨੂੰ ਕੌਮੀ ਸ਼ਹੀਦ ਨਹੀਂ ਮੰਨ ਸਕੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ 'ਚ ਰਾਜਨੀਤਿਕ ਇੱਕ ਵੱਡੀ ਹਲਚਲ ਹੋਈ ਆ, ਜਾਣੀ ਕਿ ਜੇ ਗੱਲਬਾਤ ਕਰੀਏ ਤਾਂ ਬੀਜੇਪੀ ਨੇ ਪੂਰੀਆਂ ਵੱਡੀਆਂ ਪਾਰਟੀਆਂ ਨੂੰ ਸੰਨ੍ਹ ਲਾ ਰੱਖੀ ਆ। ਪਹਿਲਾਂ ਕਾਂਗਰਸ ਪਾਰਟੀ ਨੂੰ ਵੱਡੇ ਝਟਕੇ ਦਿੱਤੇ। ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਰਵਨੀਤ ਬਿੱਟੂ, ਜੋ ਐਮਪੀ ਕਾਂਗਰਸ ਦੇ ਸਨ, ਬੀਜੇਪੀ ਦੇ ਵਿੱਚ ਸ਼ਾਮਲ ਹੋ ਚੁੱਕੇ ਹਨ ਅਤੇ ਉਸ ਤੋਂ ਬਾਅਦ ਜੇ ਵੱਡਾ ਝਟਕਾ ਲੱਗਿਆ ਆਮ ਆਦਮੀ ਪਾਰਟੀ ਨੂੰ। ਆਮ ਆਦਮੀ ਪਾਰਟੀ ਦੇ ਐਮਐਲਏ, ਐਮਪੀ ਰਹੇ ਨੇ ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ, ਜਿਹੜੇ ਪਹਿਲਾਂ ਕਾਂਗਰਸ ਪਾਰਟੀ 'ਚ ਸਨ, ਉਸ ਤੋਂ ਬਾਅਦ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ, ਜਿਮਨੀ ਚੋਣ ਜਿੱਤੇ। ਜਿਮਨੀ ਚੋਣ ਤੋਂ ਬਾਅਦ ਐਮਪੀ ਬਣੇ ਤੇ ਐਮਪੀ ਬਣਨ ਤੋਂ ਬਾਅਦ ਹੁਣ ਉਹ ਆਮ ਆਦਮੀ ਪਾਰਟੀ ਨੂੰ ਛੱਡ ਚੁੱਕੇ ਨੇ, ਹੁਣ ਬੀਜੇਪੀ ਜੁਆਇਨ ਕੀਤੀ ਆ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਪਹਿਲਾਂ ਵੀ ਖਬਰ ਆ ਰਹੀ ਸੀ ਕਿ ਸੁਸ਼ੀਲ ਕੁਮਾਰ ਰਿੰਕੂ ਸ਼ਾਮਲ ਹੋ ਸਕਦੇ ਨੇ ਬੀਜੇਪੀ 'ਚ। ਸੋ ਅੱਜ ਉਹ ਬੀਜੇਪੀ 'ਚ ਸ਼ਾਮਲ ਹੋ ਚੁੱਕੇ ਹਨ ਤੇ ਮੌਜੂਦਾ ਐਮਐਲਏ ਆਮ ਆਦਮੀ ਪਾਰਟੀ ਦੇ ਸ਼ੀਤਲ ਅੰਗੁਰਾਲ ਜੋ ਉਹ ਵੀ ਸ਼ਾਮਲ ਹੋ ਚੁੱਕੇ ਨੇ, ਜਿਹੜੇ ਪੱਛਮੀ ਜਲੰਧਰ ਤੋਂ ਐਮਐਲਏ ਰਹੇ ਨੇ। ਸੋ ਹਲਚਲ ਜਿਹੜੀ ਸਿਆਸੀ ਹਲਚਲ ਆ, ਬਹੁਤ ਵੱਡੀ ਹਲਚਲ ਹੋਈ ਆ ਪੰਜਾਬ ਦੇ ਵਿੱਚ। ਸੋ ਗੱਲਬਾਤ ਕਰਨ ਲਈ ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ ਪਰਮਜੀਤ ਸਿੰਘ ਸੋਹਲੀ ਸਾਡੇ ਨਾਲ ਮੌਜੂਦ ਨੇ। ਸੋਹਲੀ ਸਾਹਿਬ, ਵੋਟਾਂ ਨੇ 1 ਜੂਨ ਨੂੰ ਜੀ, ਵੱਡੀ ਹਲਚਲ ਆ ਜਿਹੜੀ ਉਹ ਹੋ ਰਹੀ ਆ ਪੰਜਾਬ ਦੇ ਵਿੱਚ, ਖਾਸ ਕਰਕੇ ਕਿ ਬੀਜੇਪੀ ਨੇ ਸੰਨ੍ਹ ਲਾਤੀ ਜੀ। ਪਹਿਲਾਂ ਰਵਨੀਤ ਬਿੱਟੂ, ਸੁਸ਼ੀਲ ਕੁਮਾਰ ਰਿੰਕੂ, ਹੁਣ ਅੱਜ ਤੇ ਸ਼ੀਤਲ ਅੰਗੁਰਾਲ। ਕਿਵੇਂ ਦੇਖਦੇ ਹੋ ਤੁਸੀਂ ਸਾਰੇ ਜਿਹੜੇ ਵੱਡੇ ਵੱਡੇ ਲੀਡਰ ਉਧਰ ਜਾ ਰਹੇ ਨੇ?
ਅੱਜ ਜਿਹੜੀ ਰਾਜਨੀਤੀ ਹੈ ਨਾ, ਰਾਜਨੀਤੀ 'ਚ ਉਹ ਕਹਾਵਤ ਸਾਹਮਣੇ ਆ ਗਈ, ਤੁਸੀਂ ਸੁਣ ਕੇ ਹੈਰਾਨ ਹੋਵੋਗੇ। ਕਹਿੰਦੇ ਕਿਤੇ ਗੜਬੜ ਹੋਣੀ ਸੀ, ਕਿਸੇ ਪਰਿਵਾਰ ਦੇ ਜੀ ਨੇ, ਮੈਂ ਨਾਂ ਨਹੀਂ ਲਊਂਗਾ, ਅਟੈਕ ਨਹੀਂ ਕਰੂੰਗਾ, ਕਿਸੇ ਪਰਿਵਾਰ ਦੇ ਜੀ ਨੇ ਦੌੜਨਾ ਸੀ। ਉਹਨੇ ਵੱਡਿਆਂ ਨੂੰ ਇਹ ਕਹਿਣਾ ਸ਼ੁਰੂ ਕਰਤਾ, ਕਹਿੰਦਾ ਬੇਬੇ ਕੱਲ੍ਹ ਨੂੰ ਆਪਣੇ 'ਚ ਇੱਕ ਜੀ ਹੋਊ ਨਹੀਂ, ਕੱਲ੍ਹ ਨੂੰ ਇੱਕ ਜੀ ਆਪਣਾ ਹੋਊਗਾ ਨਹੀਂ, ਘਟੂ ਨਹੀਂ। ਉਹ ਸਮਝਿਆ ਨਾ ਪਰਿਵਾਰ ਵੀ ਹੋਣ ਕੀ ਚੱਲਿਆ। ਅੱਜ ਆਮ ਆਦਮੀ ਪਾਰਟੀ ਦੇ ਜਿਹੜਾ ਪਹਿਲਾਂ ਕਾਂਗਰਸ ਚੋਂ ਲਿਆਂਦਾ, ਇੱਧਰ ਲਿਆ ਕੇ ਜਿਤਾ ਵੀ ਦਿੱਤਾ, ਇੱਕੋ ਵਿਚਾਰੇ ਨੇ ਖਾਤਾ, ਇੱਕੋ ਇੱਕ ਆਮ ਆਦਮੀ ਪਾਰਟੀ ਦਾ ਮੈਂਬਰ ਪਾਰਲੀਮੈਂਟ ਬਣ ਕੇ ਜਾ ਕੇ ਖਾਤਾ ਖੋਲ੍ਹਿਆ ਉਹਨੇ। ਅੱਜ ਉਹ ਵੀ ਜਿਹੜਾ ਸਣੇ ਸੰਗਲ, ਮੈਨੂੰ ਦੁੱਖ ਇਹ ਗੱਲ ਦਾ ਕਿ ਪਤੰਦਰੋਂ ਸੰਗਲ ਤਾਂ ਮੋੜ ਜਾਓ, ਸਣੇ ਸੰਗਲੇ ਆਮ ਆਦਮੀ ਪਾਰਟੀ ਦਾ ਲੈ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਮ ਆਦਮੀ ਪਾਰਟੀ ਨੂੰ ਸੰਨ੍ਹ ਲਾਉਣ 'ਚ ਹੋ ਗਏ ਕਾਮਯਾਬ। ਇਹੀ ਕੜੀ ਦੇ ਵਿੱਚ ਵੱਡੇ ਪੱਧਰ ਤੇ ਦਮ ਗਜੇ ਮਾਰਦਾ ਰਿਹਾ ਰਵਨੀਤ ਬਿੱਟੂ, ਉਹ ਜਿਹੜਾ ਜਿਹਨੂੰ ਕਦੇ ਸਿੱਖ ਕੌਮ ਜਿੱਥੇ ਮੱਸੇ ਰੰਗੜ ਦੀ ਲਾਈਨ ਤੁਰੀ ਆਉਂਦੀ ਆ, ਉਹ ਲਾਈਨ 'ਚ ਖੜਾ ਕੀਤਾ ਹੋਇਆ ਸਵਰਗਵਾਸੀ ਸਾਬਕਾ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਨੂੰ, ਕਿ ਉਹਦੇ ਹੁੰਦੇ ਤੇ ਕੇਪੀਐਸ ਗਿੱਲ ਦੇ ਹੁੰਦੇ ਕਿਵੇਂ ਇੱਥੇ ਖੂਨੀ ਲੜਾਈ ਹੋਈ, ਕਿਵੇਂ ਖੂਨ ਦੀ ਹੋਲੀ ਖੇਡੀ ਗਈ ਸਾਡੀਆਂ ਧੀਆਂ ਭੈਣਾਂ ਨਾਲ, ਸਾਡੇ ਨੌਜਵਾਨਾਂ ਨਾਲ, ਸਾਡੇ ਬਜ਼ੁਰਗਾਂ ਨਾਲ, ਉਹਨਾਂ ਨੂੰ ਬਖਸ਼ਿਆ ਨਹੀਂ ਗਿਆ। ਉਹਦੀ ਔਲਾਦ ਤੀਜੀ ਪੀੜ੍ਹੀ 'ਚ ਜਾ ਕੇ ਉਹਦੀ ਔਲਾਦ ਨੇ ਉਹੀ ਬੇਅੰਤ ਸਿੰਘ ਵਾਲਾ ਕੰਮ ਕਰਕੇ ਦਿਖਾਇਆ। ਪਰ ਮੈਨੂੰ ਦੁੱਖ ਇਹ ਗੱਲ ਦਾ ਕਿ ਉਹ ਪਹਿਲਾਂ ਵੀ ਇਹੋ ਜਿਹੀ ਪਾਰਟੀ ਸੀ ਕਾਂਗਰਸ 'ਚ, ਜਿਹੜੀ ਪਾਰਟੀ ਤੇ 84 ਦਾ ਹਮਲੇ ਦਾ ਉਹਦੇ ਤੇ ਸਿੱਧਾ ਠੱਪਾ ਲੱਗਿਆ, ਜਿਨ੍ਹਾਂ ਨੇ 84 ਦਾ ਹਮਲਾ ਕਰਾਇਆ, ਜਿਨ੍ਹਾਂ ਨੇ ਸਾਡੇ ਗੁਰਧਾਮ ਨਹੀਂ ਬਖਸ਼ੇ, ਉਸ ਕਰਕੇ ਉਹ ਉਹਦਾ ਰੰਗ ਦੇਖ ਨਹੀਂ ਸਕੇ ਵੀ ਇਹਦੇ ਖੂਨ ਦਾ ਰੰਗ ਚਿੱਟਾ ਹੈ ਜਾਂ ਲਾਲ ਹੈ, ਉਹ ਰੰਗ ਪਰਖ ਨਹੀਂ ਸਕੇ। ਉਹ ਵੀ ਇਹੀ ਸਮਝੀ ਗਏ ਵੀ ਸਾਡੇ 'ਚ ਜੇ ਖੂਨ ਇਹਨਾਂ ਕਹਿਣ ਮੁਤਾਬਕ, ਕਾਂਗਰਸੀਆਂ ਮੁਤਾਬਕ ਵੀ ਸਾਡੇ 'ਚ ਖੂਨ ਦੇਸ਼ ਭਗਤੀ ਦਾ, ਉਹ ਸਮਝੀ ਗਏ ਵੀ ਬਿੱਟੂ 'ਚ ਵੀ ਦੇਸ਼ ਭਗਤੀ ਦਾ। ਦੇਸ਼ ਭਗਤੀ ਦਾ ਖੂਨ ਸੀ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਉਹਨਾਂ 'ਚ, ਉਹਨਾਂ ਨੂੰ ਮੰਨਣ ਵਾਲਿਆਂ 'ਚ, ਰਾਜਗੁਰੂ ਸੁਖਦੇਵ ਉਹਨਾਂ 'ਚ। ਅੱਜ ਪੱਗ ਬੰਨ੍ਹ ਕੇ ਨਹੀਂ ਦੇਸ਼ ਭਗਤੀ ਦਾ ਖੂਨ ਆਉਂਦਾ। ਐਵੇਂ ਜਿਵੇਂ ਕਾਂਗਰਸੀ ਜਿਵੇਂ ਹਰ ਵਾਰੀ ਬੁੱਤ ਤੇ ਉਹਨਾਂ ਦੇ ਪਾਉਂਦੇ ਨੇ ਹਾਰ ਜਾ ਜਾ ਕੇ, ਚਾਹੇ ਹੁਣ 23 ਮਾਰਚ ਲੰਘਿਆ, ਚਾਹੇ ਪਿੱਛੇ ਉਹਨਾਂ ਦੇ ਜਨਮ ਦਿਨਾਂ ਦੀ ਗੱਲ ਹੋਵੇ, ਪਰ ਦੂਜੇ ਬੰਨੇ ਅੱਜ ਵੀ ਨਾ ਕਾਂਗਰਸ ਨਾ ਭਾਜਪਾ ਜਿਹੜਾ ਤੀਜੀ ਵਾਰੀ ਦੇਸ਼ ਦਾ ਪ੍ਰਧਾਨ ਮੰਤਰੀ ਸਰਕਾਰ ਬਣਾਉਣ ਚੱਲਿਆ, ਇਹ ਤਾਂ ਕਦੇ ਪਰ ਚੈਪਟਰ ਰੱਖ ਕੇ ਖੋਲ੍ਹ ਕੇ ਦੇਖ ਲੈਣ ਵੀ ਉਹ ਕੌਮੀ ਪਰਵਾਨੇ ਜਿਨ੍ਹਾਂ ਨੇ ਹਿੰਦੁਸਤਾਨ ਨੂੰ ਖੜ੍ਹਾ ਕੀਤਾ ਹੈ, ਜਨਰਲ ਡਾਇਰ ਵਰਗਿਆਂ ਨੂੰ ਠੋਕਿਆ ਜਾ ਕੇ ਸ਼ਹੀਦ ਆਜਮ ਸਰਦਾਰ ਊਧਮ ਸਿੰਘ ਉਹਨਾਂ ਨੇ, ਉਹਨਾਂ ਨੂੰ ਅੱਜ ਵੀ ਤੁਹਾਡੀ ਕਿਤਾਬ ਦੇ ਵਿੱਚ ਅੱਜ ਵੀ ਅੱਤਵਾਦੀ, ਵੱਖਵਾਦੀ, ਦੇਸ਼ ਧਰੋਹੀ ਲਿਖਿਆ ਹੋਇਆ। ਤੁਸੀਂ ਅੱਜ ਤੱਕ ਉਹਨਾਂ ਨੂੰ ਕੌਮੀ ਸ਼ਹੀਦ ਨਹੀਂ ਮੰਨ ਸਕੇ। ਅਸੀਂ ਲੋਕ ਉਹਨਾਂ ਨੂੰ ਕੌਮੀ ਪਰਵਾਨੇ ਮੰਨਦੇ ਹਾਂ। ਜੇ ਜਿੱਥੇ ਐਡਾ ਧਰੋਹ ਹੋਵੇ ਉਸ ਤੇ ਜੋ ਮੈਂ ਪਹਿਲਾਂ ਕਿਹਾ, ਅੱਜ ਜੋ ਦੁਖਾਂਤ ਵਾਪਰ ਰਿਹਾ, ਸਿਰਫ ਮੈਂ ਐਮਪੀ ਬਣ ਜਾਂ, ਮੈਨੂੰ ਮੇਰੀ ਜੈਡ ਸੁਰੱਖਿਆ ਨਾ ਚਲੇ ਜਾਵੇ, ਮੇਰੀਆਂ ਕੁਰਸੀਆਂ ਨਾ ਚਲੀਆਂ ਜਾਣ, ਮੇਰੀਆਂ ਕੋਠੀਆਂ ਨਾ ਚਲੀਆਂ ਜਾਣ, ਅਸੀਂ ਕਿਹੜੀ ਲਾਲਸਾ ਚ ਆ ਗਏ? ਜੇ ਅਸੀਂ ਇੰਨਾ ਲੰਮਾ ਅਰਸਾ ਨਿੱਘ ਮਾਣ ਕੇ ਕੁਰਸੀਆਂ ਦਾ ਰੱਜੇ ਨਹੀਂ, ਫਿਰ ਮਿੱਤਰੋ ਸਬਰ ਤੁਹਾਨੂੰ ਹੁਣ ਵੀ ਨਹੀਂ ਆਉਣਾ। ਪ੍ਰਧਾਨ ਮੰਤਰੀ ਕਿਤੇ ਧਰਮਰਾਜ ਤੋਂ ਸਦਾ ਵਾਸਤੇ ਨਹੀਂ ਲਿਖਾ ਕੇ ਲਿਆਇਆ ਪ੍ਰਧਾਨ ਮੰਤਰੀ ਮੋਦੀ ਕਿ ਸਦਾ ਹੀ ਇਹ ਰਹੂ। ਲੋਕ ਕੱਟ ਲੈਣਗੇ, ਸੰਘਰਸ਼ੀ ਲੋਕ 5 ਸਾਲ ਆਉਣ ਵਾਲੇ ਵੀ ਜੇ ਇਹਨੂੰ ਗੁਰੂ ਨੇ ਦੇਤੇ, ਮੋਦੀ ਨੂੰ ਝੱਲ ਲੈਣਗੇ, ਪਰ ਤੁਹਾਡਾ ਹਾਲ ਜਿਹੜਾ ਹੋਣਾ ਦੁਨੀਆ ਦੇਖੂਗੀ, ਜਿਹੜਾ ਤੁਹਾਡੇ ਹਾਲਾਤ। ਤੁਸੀਂ ਧਰਮ ਨਹੀਂ ਰੱਖਿਆ, ਸਹੁੰ ਕਿਸੇ ਧਰਮ ਦੀ ਖਾਧੀ। ਜਦੋਂ ਤੁਸੀਂ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਬਣ ਕੇ ਗਏ ਹੋ, ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਗਏ ਹੋ, ਤੁਹਾਨੂੰ ਉੱਥੇ ਸਪੀਕਰ ਨੇ ਸਹੁੰ ਚੁਕਾਈ। ਤੁਸੀਂ ਇਮਾਨਦਾਰੀ ਨਾਲ ਦੱਸੋ ਵੀ ਸਹੁੰ ਦੇ ਵਿੱਚ ਕੀ ਕਿਹਾ? ਮੈਂ ਧਰਮ ਨਾ ਬਿਆਨ ਕਰਦਾ, ਮੈਂ ਗਦਾਰੀ ਕਰੂੰ ਕਿ ਮੈਂ ਦੌੜੂੰਗਾ ਸਣੇ ਸੰਗਲ ਲੈ ਕੇ? ਆਹ ਹਾਲ ਜੋ ਕੀਤਾ ਹੋਇਆ ਬਹੁਤ ਮਾੜਾ। ਬਾਹਰਲੇ ਦੇਸ਼ਾਂ ਜਾ ਕੇ ਅਸੀਂ ਕੀ ਮੂੰਹ ਦਿਖਾਵਾਂਗੇ ਵੀ ਸਾਡਾ।
ਬਿਲਕੁਲ। ਵੈਸੇ ਜੇ ਗੱਲਬਾਤ ਕਰੀਏ ਸੋਹਲੀ ਸਾਹਿਬ, ਚਲੋ ਕਾਂਗਰਸ ਦਾ ਲੱਗਦਾ ਸੀ ਕਿ ਕਾਟੋ ਕਲੇਸ਼ ਅੰਦਰਲਾ ਚੱਲ ਰਿਹਾ ਜੀ, ਕਾਂਗਰਸ ਪੰਜਾਬ ਦੇ ਵਿੱਚ ਸੱਤਾਧਾਰੀ ਵੀ ਨਹੀਂ ਹੈਗੀ, ਪਰ ਆਮ ਆਦਮੀ ਪਾਰਟੀ ਦੇ ਮੌਜੂਦਾ ਐਮਐਲਏ, ਮੌਜੂਦਾ ਐਮਪੀ ਬਣਾਏ ਤੇ ਹੁਣ ਦੁਬਾਰਾ ਟਿਕਟ ਦੇਤੀ। ਵੱਡਾ ਝਟਕਾ ਇਹ ਵੀ ਲੱਗਿਆ ਆਮ ਆਦਮੀ ਪਾਰਟੀ ਨੂੰ। 8 ਉਮੀਦਵਾਰ ਐਲਾਨੇ ਗਏ, 8 ਦੇ ਵਿੱਚੋਂ ਹੁਣ 7 ਰਹਿ ਗਏ ਜੀ, ਇੱਕ ਉਮੀਦਵਾਰ ਉੱਡ ਗਿਆ ਆਮ ਆਦਮੀ ਪਾਰਟੀ ਦਾ।
ਕਾਰਨ ਇਹ ਹੈ, ਜਦੋਂ ਤੁਹਾਨੂੰ ਅੰਦਰੋਂ ਨੀਂਦ ਨਾ ਆਵੇ, ਪਾਲਾ ਵੱਢ ਵੱਢ ਖਾਂਦਾ ਹੋਵੇ, ਕਿਉਂ ਖਾਂਦਾ ਜੀ? ਇਹਨਾਂ ਦੇ 2 ਨੰਬਰ ਦੇ ਕੰਮ ਨੇ, ਇਹਨਾਂ ਨੇ ਕਿਤੇ ਨਾ ਕਿਤੇ ਗੜਬੜ ਕਰੀ ਆ ਨਾ। ਹੁਣ ਹੋਰ ਲੋਕ ਲੜਾਈਆਂ ਲੜਦੇ ਹੀ ਨੇ, ਉੱਥੇ ਅਸੀਂ ਲੰਮੇ ਅਰਸੇ ਤੋਂ ਲੜਦੇ ਆ ਰਹੇ ਹਾਂ, ਦਾੜ੍ਹੀ ਉੱਤਰਦੇ ਚੱਲ ਪਏ, ਅੱਜ ਚਿੱਟੀ ਹੋ ਗਈ, ਸਾਨੂੰ ਤਾਂ ਡਰ ਲੱਗਦਾ ਨਹੀਂ। ਅਸੀਂ ਤਾਂ ਜੇਲ੍ਹਾਂ ਵੀ ਕੱਟੀਆਂ ਨੇ, ਝੂਠੇ ਝੂਠੇ ਕੇਸ ਪਾ ਪਾ ਕੇ ਬਾਦਲ ਦੀ ਸਰਕਾਰ ਵੀ ਭੇਜਦੀ ਰਹੀ। ਬੇਅੰਤ ਦੇ ਵੀ ਮੇਰੇ ਉਹ ਦਿਨ ਯਾਦ ਹੈ ਕਿ ਇਹਦਾ ਮੁੱਖ ਮੰਤਰੀ ਬੇਅੰਤ ਸਿੰਘ ਨੇ ਟੌਹੜੇ ਪਿੰਡ ਆਉਣਾ ਸੀ, ਮੈਨੂੰ 8 ਦਿਨ ਭਾਦਸੋਂ ਥਾਣੇ ਬਿਠਾ ਕੇ ਰੱਖਿਆ। ਅਸੀਂ ਉਹ ਸਮਾਂ ਵੀ ਲੰਘਾਇਆ, ਪਰ ਸਾਡੇ ਮਨ 'ਚ ਤਾਂ ਕਦੇ ਆਇਆ ਨਹੀਂ।
ਠੀਕ ਹੈ, ਬਿਲਕੁਲ। ਵੈਸੇ ਸੁਸ਼ੀਲ ਕੁਮਾਰ ਰਿੰਕੂ ਨੇ ਇਹ ਹਲਫ ਦਿੱਤਾ, ਇੱਕ ਇਹ ਕਾਰਨ ਦੱਸਿਆ ਕਿ ਆਮ ਆਦਮੀ ਪਾਰਟੀ ਅਸੀਂ ਤਾਂ ਛੱਡੀ ਆ ਕਿ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਤੀ ਉਹਨੇ ਸਾਡਾ ਸਾਥ ਨਹੀਂ ਦਿੱਤਾ, ਸਾਡੇ ਜਿਹੜੇ ਵਾਅਦੇ ਕੀਤੇ ਸੀ ਜਿਮਨੀ ਚੋਣ 'ਚ ਉਹ ਪੂਰੇ ਨਹੀਂ ਹੋਏ, ਵੀ ਸਾਡੇ ਮਨ ਨੂੰ ਦੁੱਖ ਲੱਗਿਆ, ਅਸੀਂ ਤਾਂ ਜਲੰਧਰ ਨੂੰ ਅੱਗੇ ਲਿਜਾਣਾ ਚਾਹੁੰਦੇ ਹਾਂ, ਜਲੰਧਰ ਨੂੰ ਵਧੀਆ ਬਣਾਉਣਾ ਚਾਹੁੰਦੇ ਹਾਂ, ਵੀ ਉਸ ਕਾਰਨ ਅਸੀਂ ਬੀਜੇਪੀ 'ਚ ਸ਼ਾਮਲ ਹੋਏ ਹਾਂ।
ਰਿੰਕੂ ਕਿਹੜਾ ਪਾਕਿਸਤਾਨ ਵਾਲੇ ਬਾਰਡਰ ਤੇ ਲੜ ਰਿਹਾ ਸੀ ਜੀ ਵੀ ਉਹਦਾ ਪਾਰਟੀ ਨੇ ਸਾਥ ਨਹੀਂ ਦਿੱਤਾ? ਕਿੱਡੀਆਂ ਗੱਲਾਂ ਨੇ ਇਹ। ਤੁਹਾਡੇ ਜਾ ਕੇ ਮੁੱਖ ਮੰਤਰੀ ਤੈਨੂੰ ਜਿਮਨੀ ਚੋਣ ਜਿਤਾ ਕੇ ਲਿਆਇਆ, ਸਾਡੀ ਚਾਹੇ ਬਣੇ ਨਾ ਬਣੇ, ਤੇਰਾ ਐਡਾ ਸਟਾਰ ਲਿਆਂਦਾ, ਤੈਨੂੰ ਕਾਂਗਰਸ ਚੋਂ ਕੱਢ ਕੇ ਲਿਆਂਦਾ, ਇਸ ਕਰਕੇ ਲਿਆਂਦਾ ਕੱਢ ਕੇ ਵੀ ਤੂੰ ਸਾਡਾ ਮੂੰਹ ਕਾਲਾ ਕਰਕੇ ਲੰਘ ਜੀਂ ਕਿ ਸਾਨੂੰ ਪਿੱਠ ਦਿਖਾ ਕੇ ਭੱਜ ਜੀਂ ਤੂੰ। ਇਹ ਸਭ ਡਰਾਮੇਬਾਜ਼ੀ ਹੈ, ਮਿਲੀ ਭੁਗਤ ਹੈ। ਜਦੋਂ ਮੈਂ ਜੋ ਪਹਿਲਾਂ ਬੋਲਣ ਲੱਗੇ ਕਿਹਾ ਕਿ ਇੱਕ ਜੀ ਘੱਟ ਹੈ, ਇਹ ਅੱਜ ਤੋਂ ਮਹੀਨਾ ਪਹਿਲਾਂ ਸੁਰਬਰ ਸੁਰਬਰ ਹੋਣ ਲੱਗੀ ਸੀ ਵੀ ਰਿੰਕੂ ਜੀ ਸਫਾਈ ਕਰ ਆਏ ਕਮਰੇ ਦੀ, ਤਿਆਰੀ ਕਰਕੇ ਆਏ ਨੇ, ਕਦੇ ਵੀ ਜਹਾਜ਼ ਇਹ ਉੱਡ ਸਕਦਾ, ਕਦੇ ਵੀ ਕਾਰ ਭਾਜਪਾ ਵਾਲਿਆਂ ਦੇ ਘਰੇ ਜਾ ਵੜਦੀ ਆ, ਉਹ ਵੜ ਗਈ ਬਸ।
ਬਿਲਕੁਲ। ਵੈਸੇ ਕੀ ਦੇਖਦੇ ਹੋ, ਕਿਵੇਂ ਕਈ ਵਾਰੀ ਗੱਲਬਾਤ ਇਹ ਵੀ ਸਾਹਮਣੇ ਆਉਂਦੀ ਹੈ ਕਿ ਈਡੀ ਦੀਆਂ ਰੇਡਾਂ ਪੈ ਰਹੀਆਂ ਨੇ ਜੀ, ਤਾਂ ਡਰਦੇ ਨੇ ਕਿ ਜੇ ਬੀਜੇਪੀ 'ਚ ਜਾਵਾਂਗੇ ਆਪਾਂ ਸੇਫ ਹੋ ਜਾਵਾਂਗੇ, ਜੇ ਬੀਜੇਪੀ 'ਚ ਨਹੀਂ ਜਾਂਦੇ ਤਾਂ ਹੋ ਸਕਦਾ ਈਡੀ ਦੀ ਰੇਡ ਪੈ ਜੇ, ਕਿਉਂਕਿ ਈਡੀ ਦੀ ਰੇਡ ਪਈ, ਅਰਵਿੰਦ ਕੇਜਰੀਵਾਲ ਗ੍ਰਿਫਤਾਰ ਹੋਏ, ਕਿ ਈਡੀ ਦੀ ਰੇਡ ਬੜੀ ਖਤਰਨਾਕ ਹੈ ਜੀ।
ਮੈਂ ਕਹਿ ਰਿਹਾ ਚੋਰ ਨੂੰ ਡਰ ਏ ਹੁੰਦਾ। ਮੇਰੇ ਤੇ ਹੁਣ ਈਡੀ, ਸਾਡੇ ਈਡੀ ਆ ਜੇ, ਊੜਾ ਆ ਜੇ, ਕੱਕਾ ਆ ਜੇ, ਜੇ ਸਾਡੇ ਕੋਲ ਹਾਏ ਉਹ ਆਪਦੇ ਮਾਂ ਪਿਓ ਦੀ ਦਿੱਤੀਆਂ ਹੋ ਜਾਂ ਜਾਇਦਾਦਾਂ ਨੇ, ਟਿਫਨ ਗੱਡੀ 'ਚ ਰੱਖ ਕੇ ਰੋਟੀ ਖਾਣੀ ਹੈ, ਫਿਰ ਉਹਨੂੰ ਈਡੀਆਂ ਊਡੀਆਂ ਨਾਲ ਵਿਜੀਲੈਂਸ ਕੁਛ ਨਹੀਂ ਕਹਿੰਦੀ। ਇਹ ਸਿਰਫ ਗੜਬੜ ਇਹ ਹੈ ਕਿ ਅਸੀਂ ਧਨ ਇੰਨਾ ਇਕੱਠਾ ਕਰ ਲੈਂਦੇ ਹਾਂ ਵਿੱਤ ਤੋਂ ਜ਼ਿਆਦਾ, ਫੇਰ ਈਡੀਆਂ ਤੋਂ ਡਰ ਲੱਗੂਗਾ ਹੀ, ਨੀਂਦ ਨਹੀਂ ਆਉਂਦੀ। ਹੁਣ ਹੋ ਸਕਦਾ ਰਿੰਕੀ ਨੂੰ ਅੱਜ ਨੀਂਦ ਆ ਜੇ ਵੀ ਹੁਣ ਤਾਂ ਜੀ ਮੈਂ ਸੇਫ ਹੋ ਗਿਆ। ਨਹੀਂ ਜਿਵੇਂ ਅੱਜ ਕਹਿੰਦੇ ਨੇ ਅੱਜ ਈਡੀ ਦੀ ਰੇਡ ਪਈ ਹੈ, ਉੱਥੋਂ ਦਾ ਇੱਕ ਡੀਸੀ ਦਾ ਰੌਲਾ ਪਈ ਜਾ ਰਿਹਾ ਫਿਰੋਜ਼ਪੁਰ ਦਾ, ਪਤਾ ਨਹੀਂ ਹੋਰ ਇੱਕ ਪਟਿਆਲੇ ਕਹਿੰਦੇ ਕਿਸੇ ਦੀ ਕੋਠੀ ਫਰੋਲ ਰਹੇ ਨੇ। ਇਹ ਚੋਰਾਂ ਨੂੰ ਡਰ ਹੁੰਦਾ, ਸਾਧਾਂ ਨੂੰ ਕੋਈ ਡਰ ਨਹੀਂ। ਸਾਧ ਤਾਂ ਉੱਚੇ ਟਿੱਬੇ ਤੇ ਬਹਿੰਦੇ ਨੇ ਜਾ ਕੇ, ਜਾਂ ਜੰਗਲ 'ਚ ਜਾ ਕੇ ਬੈਠਣਗੇ, ਉਹ ਲੈ ਕੇ ਵੀ ਨਾਲ ਲੰਗੋਟੀ ਹੋ ਜਾਂਦੇ ਹੁੰਦੇ ਨੇ। ਇਹ ਜਿਹੜੇ ਧਨ ਇਕੱਠਾ ਕਰ ਕਰਕੇ ਵੱਡਾ ਵੱਡਾ ਜੁਗਾੜ ਬਣਾਈ ਬੈਠੇ ਨੇ, ਇਹਨਾਂ ਨੂੰ ਖਤਰਾ ਇਹੀ ਹੈ ਜਿਹੜਾ ਤੁਸੀਂ ਕਹਿ ਰਹੇ ਹੋ।
ਬਿਲਕੁਲ। ਬਾਕੀ ਕਿਵੇਂ ਦੇਖਦੇ ਹੋ ਤੁਸੀਂ ਲਗਾਤਾਰ ਬੀਜੇਪੀ 'ਚ ਜਿਹੜੇ ਕਾਂਗਰਸੀ ਵੱਡੇ ਲੀਡਰ ਜਾ ਰਹੇ ਨੇ, ਸੁਨੀਲ ਜਾਖੜ ਪਹਿਲਾਂ ਗਏ ਜੀ, ਉਸ ਤੋਂ ਬਾਅਦ ਪ੍ਰਧਾਨ ਬਣਾ ਤੇ ਰਵਨੀਤ ਬਿੱਟੂ ਗਏ ਨੇ, ਹੁਣ ਹੋ ਸਕਦਾ ਟਿਕਟ ਵੀ ਲੜਨ ਉਹ, ਉਹਨਾਂ ਨੂੰ ਉਮੀਦਵਾਰ ਬਣਾਉਣਗੇ ਲੱਗਦਾ ਤੈਅ ਹੀ ਆ, ਤੇ ਬਾਕੀ ਹੋਰ ਵੱਡੇ ਲੀਡਰ ਜਾ ਰਹੇ ਨੇ, ਤਾਂ ਕਿੰਨੇ ਕੁ ਪੈਰ ਪਸਾਰ ਲਵੇਗੀ ਪੰਜਾਬ 'ਚ? ਕਿਉਂਕਿ ਪੰਜਾਬ ਨਾਲ ਕੇਂਦਰ ਦੀ ਕਿਤੇ ਨਾ ਕਿਤੇ ਬੀਜੇਪੀ ਨਾਲ ਬਹੁਤ ਦਿੱਕਤਾਂ ਆ ਰਹੀ ਨੇ, ਬਹੁਤ ਜਿਹੜੀਆਂ ਮੰਗਾਂ ਨੇ ਉਹ ਨਹੀਂ ਮੰਨ ਰਹੇ, ਬਹੁਤ ਦਿੱਕਤਾਂ ਨੇ। ਕਿਵੇਂ ਲੱਗਦਾ ਤੁਹਾਨੂੰ ਇਸ ਵਾਰ ਜਿਹੜੇ ਵੱਡੇ ਲੀਡਰ ਬੀਜੇਪੀ 'ਚ ਸ਼ਾਮਲ ਹੋ ਰਹੇ ਨੇ, ਬੀਜੇਪੀ ਨੂੰ ਕਿੰਨਾ ਕੁ ਵੱਡਾ ਫਾਇਦਾ ਹੋਣਾ ਕਿ ਬੀਜੇਪੀ ਆਪਣੀਆਂ ਸੀਟਾਂ ਦੀ ਗਿਣਤੀ ਵਧਾਵੇਗੀ?
ਬੀਜੇਪੀ ਜਿਸ ਢੰਗ ਨਾਲ ਪੰਜਾਬ ਦੇ ਵਿੱਚ ਆਪਣੇ ਪੈਰ ਲਾਉਣੇ ਚਾਹੁੰਦੇ ਨੇ, ਮੈਨੂੰ ਲੱਗਦਾ ਵੀ ਇਹ ਇਤਿਹਾਸ ਹੈ, ਇਤਿਹਾਸ ਸਾਜਣਾ ਲੋਕਾਂ ਨੇ ਕਿ ਜਿਵੇਂ 91 ਆਮ ਆਦਮੀ ਵਾਲਿਆਂ ਨੂੰ ਦਿੱਤਾ ਨਾ ਅਕਾਲੀਆਂ ਕਾਂਗਰਸੀਆਂ ਤੋਂ, ਇਹਨਾਂ ਤੋਂ ਦੁਖੀ ਹੋ ਕੇ 91 ਉਹ ਜਿਤਾਏ ਨੇ ਜਿਨ੍ਹਾਂ ਨੂੰ ਚੰਡੀਗੜ੍ਹ ਦਾ ਨਹੀਂ ਪੂਰਾ ਪਤਾ ਸੀ ਵੀ ਵਿਧਾਨ ਸਭਾ ਕਿੱਧਰ ਹੈ। ਇਹੀ ਕੰਮ ਹੋਣਾ ਕਿ ਤੁਸੀਂ ਜਿੰਨਾ ਮਰਜ਼ੀ ਦਮਗਜੇ ਮਾਰ ਲਓ, ਮੋਦੀ ਨੇ ਆ ਕੇ ਨਹੀਂ ਪਿੰਡਾਂ 'ਚ ਵੋਟਾਂ ਪਾਉਣੀਆਂ, ਵੋਟਾਂ ਪਾਉਣੀਆਂ ਨੇ ਲੋਕਾਂ ਨੇ।
ਜਿਹੜੀਆਂ ਲੋਕਾਂ ਨੇ ਵੋਟਾਂ ਪਾਉਣੀਆਂ ਨੇ, ਇਹ ਹੱਸਦੇ ਵਸਦੇ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਪੈਗੰਬਰਾਂ ਸ਼ਹੀਦ ਸਿੰਘਾਂ ਦੀ ਧਰਤੀ ਹੈ। ਜੇ ਸਿੰਘਾਂ ਨੇ ਪਹਿਰਾ ਦੇਤਾ, ਮੈਨੂੰ ਇਹ ਲੱਗਦਾ ਵੀ ਇਹ ਸਾਰੇ ਨਿਹੰਗਾਂ ਦੇ ਡੋਲ ਵਾਂਗੂ ਮਾਂਜੇ ਜਾਣਗੇ। ਫਿਰ ਇਹ ਪਛਤਾਉਣਗੇ ਵੀ ਅਸੀਂ ਸਾਡੀ ਪਾਰਟੀ ਵੀ ਛੱਡ ਕੇ ਆਏ, ਲੋਕਾਂ ਨਾਲ ਵੀ ਗਦਾਰੀਆਂ ਕੀਤੀਆਂ ਤੇ ਅਸੀਂ ਫੇਰ ਵੀ ਉਸ ਜਗ੍ਹਾ ਤੇ ਜਾ ਨਹੀਂ ਸਕੇ ਜਿੱਥੇ ਜਾਣਾ ਚਾਹੁੰਦੇ ਸੀ। ਇਹ ਗੁਰੂ ਨੂੰ ਪਤਾ ਹੈ, ਇਹ ਤਾਂ ਮਾਂ ਦੇ ਗਰਭ 'ਚ ਕੀ ਹੈ ਕੀ ਨਹੀਂ, ਇਹ ਤਾਂ ਗੁਰੂ ਜਾਣਦਾ ਹੈ।
ਠੀਕ ਹੈ, ਬਾਕੀ ਕੀ ਲੱਗਦਾ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਦਾ? ਪਹਿਲਾਂ ਅਲਾਈਅੰਸ ਦੀ ਗੱਲ ਚੱਲਦੀ ਸੀ ਕਿ ਬੀਜੇਪੀ ਨਾਲ ਅਲਾਈਅੰਸ ਹੋ ਜੂ, ਬਹੁਤ ਕੁਝ ਮੰਗਾਂ ਦੀ ਗੱਲਬਾਤ ਵੀ ਸਾਹਮਣੇ ਆ ਰਹੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਕਹਿ ਰਿਹਾ ਕਿ ਬੰਦੀ ਸਿੰਘਾਂ ਨੂੰ ਰਿਹਾ ਕਰੋ ਜੀ, ਕਿਸਾਨੀ ਮਸਲੇ ਸੁਲਝਾਓ, ਅਸੀਂ ਅਲਾਈਅੰਸ ਕਰ ਲਾਂਗੇ। ਪਰ ਸੁਨੀਲ ਜਾਖੜ ਨੇ ਸਟੇਟਮੈਂਟ ਦਿੱਤੀ ਕਿ ਅਲਾਈਅੰਸ ਕਿਸੇ ਨਾਲ ਨਹੀਂ ਹੋਵੇਗਾ, ਅਸੀਂ 13 ਦੀਆਂ 13 ਸੀਟਾਂ ਤੇ ਲੜਾਂਗੇ।
ਜਿਹੜਾ ਬਾਦਲ ਦਲ ਦੀ ਤੁਸੀਂ ਗੱਲ ਕਰਦੇ ਹੋ, ਸ਼੍ਰੋਮਣੀ ਅਕਾਲੀ ਦਲ ਵਾਲੀ ਗੱਲ ਹੈ ਨਹੀਂ। ਸ਼੍ਰੋਮਣੀ ਅਕਾਲੀ ਦਲ ਕਦੇ ਭਿਖਾਰੀ ਨਹੀਂ ਬਣਿਆ, ਬਾਦਲ ਦਲ ਕਦੇ ਉੱਠਿਆ ਹੀ ਨਹੀਂ। ਉਹ ਸਿਰਫ ਉਹਨਾਂ ਦੇ ਦਿੱਲੀ ਵਾਲਿਆਂ ਦੇ ਰਹਿਮ ਕਰਮ ਤੇ ਹੀ ਜਿਉਂਦਾ ਰਿਹਾ। ਚਾਹੇ ਬਜ਼ੁਰਗ ਜਿਹੜਾ ਅੱਜ ਸਾਡੇ ਨਹੀਂ ਰਿਹਾ ਪ੍ਰਕਾਸ਼ ਸਿੰਘ ਬਾਦਲ ਉਹ ਸੀ, ਚਾਹੇ ਹੁਣ ਸੁਖਬੀਰ ਸਿੰਘ ਬਾਦਲ ਹੈ। ਮੈਨੂੰ ਇਹ ਲੱਗਦਾ ਵੀ ਕੋਈ ਗੁਪਤ ਸਮਝੌਤਾ ਕਿ 13 ਦੀਆਂ 13 ਸੀਟਾਂ ਤੇ ਭਾਜਪਾ ਵਾਲਿਆਂ ਨੂੰ ਇਹ ਸੀ ਵੀ ਜਿਹੜੇ ਸਾਡੇ ਨਾਲ ਆ ਰਹੇ ਨੇ ਆ ਕੇ ਚਿਹਰੇ ਕਿਤੇ ਨਾਰਾਜ਼ ਨਾ ਹੋ ਜਾਣ, ਉਹਨਾਂ ਨੇ ਖੁੱਲ੍ਹਾ ਛੱਡ ਲਿਆ ਪੰਜਾਬ ਵੀ 13 ਸੀਟਾਂ 'ਚ ਕੁਛ ਨਹੀਂ ਹੋਣ ਲੱਗਿਆ, ਜਿਹੜੀਆਂ ਦੋ ਤਿੰਨ ਸਾਡੇ ਕੋਲ ਰੁੜ ਕੇ ਆ ਜਾਣਗੀਆਂ, ਸਾਡੀ ਸਰਕਾਰ ਤਾਂ ਬਣੇ ਜਾਣੀ ਹੈ। ਬੰਦੇ ਨੂੰ ਪਾਵਰ ਦਾ ਹੰਕਾਰ ਹੁੰਦਾ ਹੈ ਨਾ, ਈਡੀਓ ਨਚਾਈ ਜਾਂਦੇ ਵੀ ਮੋਦੀ ਸਾਹਿਬ ਤੁਸੀਂ ਤਾਂ ਆ ਗਏ, ਉਹ ਹੇਠਾਂ ਜ਼ਮੀਨ ਦੇਖਣੇ ਨਹੀਂ ਦਿੰਦੀ। ਇਸ ਕਰਕੇ ਸੁਖਬੀਰ ਉਹਨਾਂ ਨੂੰ ਖੁੱਲ੍ਹਾ ਛੱਡ ਲਿਆ। ਪਰ ਮੈਂ ਕਹਿੰਦਾ ਵੀ ਮੈਂ ਕੋਈ ਸੰਤ ਨਹੀਂ, ਕੋਈ ਮੈਂ ਜੋਤਸ਼ੀ ਨਹੀਂ, ਪਰ ਮੈਨੂੰ ਇਹ ਲੱਗਦਾ ਵੀ ਬਾਦਲਾਂ ਦਾ ਇਤਿਹਾਸ ਜੇ ਪਿਛਲਾ ਫਰੋਲ ਕੇ ਦੇਖ ਲਓ ਕਿ ਇਹਨਾਂ ਦੀਆਂ ਤਾਰਾਂ RSS ਨਾਲ ਪਰਮਾਨੈਂਟ ਜੁੜੀਆਂ ਹੋਈਆਂ ਨੇ। ਇਹ ਪੀੜ੍ਹੀ ਦਰ ਪੀੜ੍ਹੀ RSS ਦੇ ਬੰਦੇ ਨੇ। ਇਹਨਾਂ ਨੇ ਇੱਥੋਂ ਜਿੱਤਾਂ ਹਾਰਾਂ ਜੋ ਮਰਜ਼ੀ ਹੋਈ ਜਾਣ, ਇਹਨਾਂ ਨੇ ਜਦੋਂ ਦੇਖਿਆ ਵੀ ਇੱਧਰ ਗੱਲ ਨਹੀਂ ਬਣਦੀ, ਇਹ 27 ਤੋਂ ਪਹਿਲਾਂ ਇਹੀ ਭਾਜਪਾ ਨਾਲ ਕਰਨਗੇ ਸਮਝੌਤਾ ਤੇ ਰਾਜ ਸਭਾ ਦੀਆਂ ਸੀਟਾਂ ਇਹਨਾਂ ਨੂੰ ਭਾਜਪਾ ਨੇ ਦੇ ਦੇਣੀਆਂ ਨੇ, ਉਹਦੇ ਚੋਂ ਇਹਨਾਂ ਨੇ ਉੱਥੇ ਫੇਰ ਵਜ਼ੀਰੀਆਂ ਲੈ ਲੈਣੀਆਂ ਨੇ। ਇਹ ਕਦੇ ਵੀ ਪੰਥਕ ਨਹੀਂ ਹੋ ਸਕਦੇ, ਪੰਥਕ ਦੀ ਸੋਚ ਨਹੀਂ ਹੋ ਸਕਦੀ। ਜਦੋਂ ਹਰਾ ਪੈਨ ਫੜਾਇਆ ਸੁਖਬੀਰ ਬਾਦਲ ਦੇ ਬਾਪ ਨੂੰ ਤੇ ਸੁਖਬੀਰ ਬਾਦਲ ਨੂੰ, ਜੇ ਬੰਦੀ ਸਿੰਘਾਂ ਲਈ ਉਦੋਂ ਪੈਨ ਚਲਾਉਂਦੇ, ਉਦੋਂ ਤਾਂ ਸਾਨੂੰ ਕਹੀ ਗਏ ਨੇ ਕਿ ਮਾਓਵਾਦੀ ਨੇ ਜੀ, ਇਹ ਅੱਤਵਾਦੀ ਨੇ, ਇਹ ਦੇਸ਼ ਧਰੋਹੀ ਨੇ, ਉਹੀ ਅੱਜ ਕਿਵੇਂ ਬੰਦੀ ਸਿੰਘ ਕਹਿੰਦੇ ਨੇ ਇਹ ਰਿਹਾ ਕਰੋ, ਜਾਂ ਤੁਹਾਨੂੰ ਜਾਣ ਦਿੱਤੇ ਤੁਸੀਂ ਕਰਦੇ, ਅੱਜ ਕਿਉਂ ਮਿੰਨਤਾਂ ਕਰਦੇ ਹੋ? ਅਸੀਂ ਤਾਂ ਸੜਕਾਂ ਤੇ ਉਦੋਂ ਵੀ ਸੀ, ਅੱਜ ਵੀ ਸੀ।
ਬਿਲਕੁਲ, ਵੈਸੇ ਸੌਰੀ ਸਰ, ਸੁਖਬੀਰ ਸਿੰਘ ਬਾਦਲ ਦਾ ਵੀ ਬਿਆਨ ਆਇਆ ਨਾਲ ਦੀ ਨਾਲ ਸਟੇਟਮੈਂਟ ਸੁਨੀਲ ਜਾਖੜ ਦੇ ਬਾਅਦ ਕਿ ਸ਼੍ਰੋਮਣੀ ਅਕਾਲੀ ਦਲ ਆ ਜਿਹੜੀ ਅਸੂਲਾਂ ਦੀ ਪਾਰਟੀ ਆ, 100 ਸਾਲ ਪੁਰਾਣੀ ਪਾਰਟੀ ਆ, ਵੀ ਅਸੀਂ ਤਾਂ ਅਸੂਲਾਂ ਤੇ ਖੜਦੇ ਹਾਂ ਜੀ, ਸਾਨੂੰ ਅਲਾਈਅੰਸ ਅਲੂਇੰਸ ਦਾ ਕੋਈ ਦਿੱਕਤ ਨਹੀਂ।
ਜੇ ਅਸੂਲ ਉਹਨਾਂ ਦੇ ਤਕੜੇ ਨੇ ਸੁਖਬੀਰ ਦੇ, ਜੇ ਅਸੂਲਾਂ ਕਰਕੇ ਹੀ ਸਰਸੇ ਵਾਲੇ ਨੂੰ ਪਿਤਾ ਮੰਨਿਆ ਸੀ ਨਾ ਕਿ ਸਾਡਾ ਧਰਮ ਦਾ ਪਿਤਾ ਹੈ, ਤਾਂ ਹੀ ਸਾਰੀ ਕੈਬਨਿਟ ਲੈ ਕੇ ਜਿਵੇਂ ਜਿਵੇਂ ਐ ਪਰਕਰਮਾ ਕਰਨ ਜਾਂਦੇ ਹੁੰਦੇ ਨੇ, ਪਰਕਰਮਾ ਕਰਕੇ ਆਏ ਤੇ ਝੂਠੇ ਸੌਦੇ ਬਲਾਤਕਾਰੀ ਸਾਧ ਗੁਰਮੀਤ ਰਾਮ ਰਹੀਮ ਦੀਆਂ ਵੀ ਤੂੰ ਸਾਨੂੰ ਵੋਟਾਂ ਪਵਾ ਦੀਂ। ਇਹ ਅਸੂਲ ਹੈ? ਸ੍ਰੀ ਅਕਾਲ ਤਖਤ ਸਾਹਿਬ ਦਾ ਸਿਧਾਂਤ ਇਹ ਕਹਿੰਦਾ। ਅੱਜ ਮੈਂ ਪੜ੍ਹਿਆ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਇਹਨਾਂ ਦਾ ਬਣਾਇਆ ਜਥੇਦਾਰ ਹੈ ਗਿਆਨੀ ਰਘਬੀਰ ਸਿੰਘ, ਉਹ ਕਹਿੰਦਾ ਲੋਕਾਂ ਨੂੰ ਕਹਿੰਦਾ ਵੀ ਸਵਾਲ ਕਰੋ ਆਮ ਆਦਮੀ ਪਾਰਟੀ ਵਾਲਿਆਂ ਨੂੰ ਜਦੋਂ ਆਉਣਗੇ ਕਿ ਵੀ ਤੁਸੀਂ ਬੰਦੀ ਸਿੰਘਾਂ ਵਾਲੀ ਗੱਲ ਨਹੀਂ ਕਰੀ, ਤੁਸੀਂ ਸਾਡਾ ਆਹ ਮੁੱਦਾ ਨਹੀਂ ਕਰਿਆ। ਜਾ ਸਿੰਘ ਸਾਹਿਬ ਜੀ, ਆ ਤਖਤ ਤੇ ਬਹਿ ਕੇ ਤਰਸ ਕਰ ਲੋ। ਨਾਲ ਜਿਹੜੇ ਤੁਹਾਡੇ ਸੱਜੇ ਖੱਬੇ ਬਹਿੰਦੇ ਨੇ, ਇਹਨਾਂ ਨੂੰ ਵੀ ਪੁੱਛ ਲਓ ਵੀ ਜੇ ਹਰਾ ਪੈਨ ਤੁਹਾਡੇ ਕੋਲ ਸੀ, ਤੁਸੀਂ ਕਿਉਂ ਨਾ ਚਲਾਇਆ? ਤੁਸੀਂ ਆਪਣੇ ਬੱਚਿਆਂ ਤੋਂ ਹੀ ਕਿਉਂ ਡਰੀ ਗਏ ਹੋ? ਕਿਉਂ ਤੁਸੀਂ ਸਾਨੂੰ ਬਗਾਨੇ ਸਮਝ ਕੇ ਅੱਤਵਾਦੀ, ਵੱਖਵਾਦੀ, ਦੇਸ਼ ਧਰੋਹੀ ਇਹ ਵੀ ਹੈ, ਇਹਦਾ ਇਤਿਹਾਸ ਫਰੋਲੋ। ਭਗਵੰਤ ਮਾਨ ਲਿਸਟ ਕੱਢੇ ਕਿ ਸੁਖਬੀਰ ਬਾਦਲ ਦੇ ਰਾਜ ਭਾਗ ਤੇ ਹੁੰਦਿਆਂ ਕਿੰਨੀ ਜਗ੍ਹਾ ਬੰਦੇ ਸ਼ਹੀਦ ਹੋਏ ਔਰ ਕਿੰਨਿਆਂ ਤੇ ਝੂਠੇ ਕੇਸ ਪਾ ਕੇ ਜੇਲ੍ਹਾਂ 'ਚ ਤੋਰਿਆ। ਜੇ ਇਹ ਕੰਮ ਨਹੀਂ ਕੀਤਾ ਤਾਂ ਅਸੀਂ ਝੂਠੇ ਹਾਂ, ਬਾਦਲ ਕੇ ਸੱਚੇ ਨੇ। ਜੇ ਕੀਤਾ ਫਿਰ ਅੱਜ ਮਗਰਮੱਛ ਵਾਲੇ ਹੰਝੂ ਵਹਾ ਰਹੇ ਨੇ। ਲੋਕ ਸਾਰੇ ਜਾਣਦੇ ਨੇ, ਕੌਮ ਸਾਰੀ ਜਾਣਦੀ ਹੈ। ਅਸੀਂ ਹਰ ਮੋੜ ਤੇ ਲੋਕਾਂ ਨੂੰ ਸੁਚੇਤ ਕਰਕੇ ਜਗਾਉਂਦੇ ਰਹਾਂਗੇ।
ਬਿਲਕੁਲ, ਦੋ ਵੱਡੇ ਲੀਡਰ ਤਾਂ ਆਮ ਆਦਮੀ ਪਾਰਟੀ ਦੇ ਸ਼ਾਮਲ ਹੋ ਚੁੱਕੇ ਨੇ, ਐਮਐਲਏ ਹੋ ਚੁੱਕੇ ਨੇ, ਐਮਪੀ ਹੋ ਚੁੱਕੇ ਨੇ। ਹੁਣ ਇੱਕ ਐਮਐਲਏ ਦੀ ਸਟੇਟਮੈਂਟ, ਕੰਬੋਜ ਐਮਐਲਏ ਆ ਆਮ ਆਦਮੀ ਪਾਰਟੀ ਦਾ, ਉਹਨਾਂ ਦੀ ਆ ਰਹੀ ਹੈ ਕਿ ਸਾਨੂੰ 25-30 ਕਰੋੜ ਦਾ ਆਫਰ ਦਿੱਤਾ ਜਾ ਰਿਹਾ ਜੀ ਬੀਜੇਪੀ ਵੱਲੋਂ। ਕਿਵੇਂ ਲੱਗਦਾ ਤੁਹਾਨੂੰ, ਇਹ ਆਫਰ ਆ ਰਹੇ ਨੇ ਪੰਜਾਬ 'ਚ?
ਮੈਨੂੰ ਤਾਂ ਨਹੀਂ ਲੱਗਦਾ ਹੈ। ਪਹਿਲਾਂ ਪਹਿਲਾਂ ਇਹ ਜਾ ਕੇ ਐਪਲੀਕੇਸ਼ਨਾਂ ਵੀ ਦਿੰਦੇ ਰਹੇ ਨੇ ਝਾੜੂ ਵਾਲੇ ਡੀਜੀਪੀ ਨੂੰ ਵੀ ਆਹ ਹੋ ਗਿਆ ਜੀ, ਉਹਦਾ ਨਾਂ ਵੀ ਇੱਕ ਹੋਰ ਏ ਸੀ, ਉਹ ਨਾਂ ਰੱਖਤਾ, ਕਹਿੰਦੇ ਜੀ ਆਹ ਹੋ ਗਿਆ ਇੱਥੇ ਆਪਰੇਸ਼ਨ ਫਲਾਣਾ ਹੋ ਗਿਆ। ਇਹ ਸਭ ਡਰਾਮੇਬਾਜ਼ੀ ਹੈ। ਜਿਹਦੇ ਘਰ ਘਰ ਚੋਂ ਜਿਹੜੇ ਝਾਰਨੇ ਚੋਂ ਦਾਣੇ ਬਾਹਰ ਨਿਕਲਣ ਲੱਗ ਜਾਣ ਨਾ, ਉਹ ਇਹੋ ਜਿਹੀਆਂ ਐਲੀਗੇਸ਼ਨ ਲਾਉਂਦਾ ਹੀ ਹੁੰਦਾ। ਕੋਈ ਇਹੋ ਜਿਹੀ ਗੱਲ ਨਹੀਂ।
ਨਾਲੇ ਪਹਿਲਾਂ ਤਾਂ ਗੱਲ ਸੀ ਕਿ 2-4 ਕਰੋੜ, 5 ਕਰੋੜ, ਹੁਣ 20-25 ਕਰੋੜ ਦੀ ਗੱਲ ਆਈ ਆ ਕਿ
ਮੈਂ ਕਹਿੰਦਾ 50 ਕਰੋੜ ਵੀ ਕਹਿ ਦੇਣ, ਪਰ ਉਰੇ ਐਂ ਤਾਂ ਦੱਸ ਦੇਣ ਵੀ ਬੀਜੇਪੀ ਦੇ ਜਿੱਤੇ ਹੋਏ ਕਿੰਨੇ ਨੇ ਵਿਧਾਨ ਸਭਾ 'ਚ। ਉਹ ਕੋਈ ਫਾਇਦੇ ਨੂੰ ਇਹ ਕਰੂ? ਇਹਨਾਂ ਦੀ ਸਰਕਾਰ ਤੋੜ ਕੇ ਮੁੱਖ ਮੰਤਰੀ ਤਾਂ ਉਹ ਆਪਣਾ ਬਣਾਉਣਗੇ ਕਿ ਇਹਨਾਂ ਤੇ ਲਾਈ ਜਾਣਗੇ? ਫਿਰ ਉਹਦੇ 'ਚ ਫਰਕ ਤਾਂ ਦੇਖੋ, 91 ਨੇ, 91 'ਚ ਕਿੰਨੇ ਤੋੜ ਲੂਗੀ ਬੀਜੇਪੀ? ਨੇੜੇ ਤੇੜੇ ਵੀ ਨਹੀਂ, ਤਾਂ ਹੀ ਹਾਸੋ ਹੀਣੀਆਂ ਗੱਲਾਂ ਲੱਗਦੀਆਂ ਨੇ। ਇਹ ਮਜ਼ਾਕ ਹੈ, ਇਹ ਮਜ਼ਾਕ ਨਹੀਂ ਉਡਾਉਣਾ ਚਾਹੀਦਾ।
ਇਹ ਮਜ਼ਾਕ ਫਿਰ ਕਿਉਂ ਕਰਦਾ ਇੱਕ ਐਮਐਲਏ ਆ? ਉਹ ਐਮਐਲਏ ਕਹਿ ਰਿਹਾ ਜੀ ਕਿ ਬੀਜੇਪੀ ਸਾਨੂੰ ਆਫਰ ਕਰ ਰਹੀ ਹੈ, ਜੇ ਆਫਰ ਨਹੀਂ ਕੀਤਾ ਤਾਂ ਐਮਐਲਏ ਦੀ ਮਨਸਾ ਕੀ ਹੈ ਇਹ ਕਰਨ ਦੀ ਵੀ ਜੇ ਝੂਠ ਬੋਲਣਾ?
ਜਿਹੜਾ ਉਹਨਾਂ ਦਾ ਲੀਡਰ ਹੈ, ਉਹ ਕਿੱਥੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਆਉਂਦਾ ਵੀ ਮੈਂ ਸੱਚ ਬੋਲਦਾ? ਨਾ ਕੇਜਰੀਵਾਲ ਸੱਚ ਬੋਲਿਆ, ਨਾ ਭਗਵੰਤ ਮਾਨ ਬੋਲਦਾ। ਜਿਹਨੂੰ ਤੁਸੀਂ ਲੀਡਰ ਮੰਨਦੇ ਹੋ, ਜਿਹਾ ਜਿਹਾ ਉਹ ਰੋਲ ਮਾਡਲ ਹੋਊਗਾ, ਉਹੀ ਹੇਠਾਂ ਹਵਾ ਜਾਊਗੀ। ਉਹ ਕਹਿੰਦੇ ਨੇ ਵੀ ਢਾਡੀਆਂ ਵਾਂਗੂ ਵੀ ਜੇ ਸਾਡੇ ਵਾਲੇ ਉੱਪਰ ਵਾਲੇ ਢੱਡ ਵਜਾਈ ਜਾਂਦੇ, ਆਪਾਂ ਹੇਠਾਂ ਵਜਾਈ ਜਾਓ ਢੱਡ, ਇਹੀ ਕਹੀ ਜਾਓ ਬੁੜੀ ਸੱਚ ਕਹਿੰਦੀ ਆ, ਬੁੜੀ ਸੱਚ ਕਹਿੰਦੀ ਆ। ਆਹ ਹਾਲਾਤ ਕਰਤੇ। ਪਰ ਮੈਨੂੰ ਰੋਣ ਆਉਂਦਾ ਕਿ ਅੱਜ ਜੇ ਮੈਨੂੰ ਵੀ ਕੋਈ ਲੀਡਰ ਕਹਿੰਦਾ, ਮੈਨੂੰ ਰੋਣ ਆਉਂਦਾ ਵੀ ਇਹ ਚਪੇੜ ਮਾਰਦੇ ਨੇ। ਲੀਡਰਾਂ ਦਾ ਕਰੈਕਟਰ ਇੰਨਾ, ਹਾਲਾਤ ਸਾਡੇ ਥੱਲੇ ਗਿਰ ਗਏ ਕਿ ਅਸੀਂ ਲੀਡਰ ਕਹਾਉਣ ਯੋਗ ਨਹੀਂ ਰਹੇ। ਇਹ ਬਹੁਤ ਵੱਡਾ ਦੁਖਾਂਤ ਹੋ ਗਿਆ। ਪਰ ਮੈਂ ਦੂਜੇ ਬੰਨੇ ਲਾਸਟ ਗੱਲ ਇਹ ਕਹਿਣੀ ਚਾਹੁੰਦਾ ਤੁਹਾਨੂੰ ਕਿ ਸੁਖਬੀਰ ਵੀ ਆਪਣਾ ਘਰ ਸੰਭਾਲ ਕੇ ਰੱਖੇ। ਜਿਹੜੀਆਂ ਸਾਨੂੰ ਇਨਫੋਰਮੇਸ਼ਨ ਆ ਰਹੀਆਂ, ਇਹ ਲੱਗਦੀਆਂ ਨੇ ਕਿ ਸੁਖਬੀਰ ਦਾ ਘਰ ਵੀ ਪਾਟੇ ਵਾਲਾ, ਉੱਥੇ ਵੀ ਦੋ ਧੜੇ ਨੇ। ਉਹ ਧੜਿਆਂ 'ਚੋਂ ਇੱਕ ਧੜਾ ਭਾਜਪਾ ਵੱਲ ਨੂੰ ਕਦੇ ਵੀ ਜਾ ਸਕਦਾ ਹੈ।
ਬਿਲਕੁਲ ਜੀ। ਸੋ ਪਰਮਜੀਤ ਸਿੰਘ ਸਹੌਲੀ, ਜਿਨ੍ਹਾਂ ਨੇ ਪੰਜਾਬ ਦੀ ਰਾਜਨੀਤੀ ਬਾਰੇ ਗੱਲਬਾਤ ਕੀਤੀ ਆ। ਸੋ ਲਗਾਤਾਰ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਆਮ ਆਦਮੀ ਪਾਰਟੀ ਵੱਲੋਂ ਅੱਠ ਉਮੀਦਵਾਰ ਐਲਾਨੇ ਗਏ ਸਨ, ਉਹ ਸੱਤ ਰਹਿ ਚੁੱਕੇ ਨੇ, ਜਾਣੀ ਕਿ ਇੱਕ ਉਮੀਦਵਾਰ, ਐਮਪੀ ਦਾ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਬੀਜੇਪੀ ਵਿੱਚ ਸ਼ਾਮਲ ਹੋ ਚੁੱਕਿਆ ਹੈ ਅਤੇ 92 ਦੀ ਗਿਣਤੀ ਚੋਂ 91 ਰਹਿ ਚੁੱਕੀ ਆ। ਜਾਣੀ ਕਿ ਸ਼ੀਤਲ ਅੰਗੁਰਾਲ, ਉਹ ਵੀ ਬੀਜੇਪੀ 'ਚ ਸ਼ਾਮਲ ਹੋਏ ਨੇ। ਸੋ ਵੱਡਾ ਝਟਕਾ ਅੱਜ ਦਾ ਦਿਨ ਆਮ ਆਦਮੀ ਪਾਰਟੀ ਨੂੰ ਝਟਕਿਆਂ ਦਾ ਰਿਹਾ। ਸੋ ਲਗਾਤਾਰ ਬੀਜੇਪੀ 'ਚ ਸ਼ਾਮਲ ਹੋਏ ਨੇ ਅਤੇ ਉਸ ਤੋਂ ਬਾਅਦ ਹੁਣ ਵੋਟਾਂ ਹਜੇ ਬਹੁਤ ਦੂਰ ਨੇ, ਦੇਖਣਾ ਹੋਵੇਗਾ ਕਿ ਕਿੰਨੇ ਵੱਡੇ ਲੀਡਰ ਹੋਰ ਬੀਜੇਪੀ 'ਚ ਸ਼ਾਮਲ ਹੁੰਦੇ ਨੇ ਜਾਂ ਹੋਰ ਇੱਧਰ ਉੱਧਰ ਹੁੰਦੇ ਨੇ। ਸੁਖਵੀਰ ਥੂਈ ਨਾਲ ਅਮਨਦੀਪ ਸਿੰਘ ਮਾਝਾ, Central Punjab TV.